ਹੁਣ ਮੈਂ ਕਹਿੰਦਾ ਹੁੰਦਾ ਵੀ ਗਰਮੀਆਂ ਆ ਗਈਆਂ, ਤਾਂਬੇ ਦੇ ਬਰਤਨ 'ਚ ਪਾਣੀ ਲਓ, ਪੀਓ। ਤਾਂਬੇ ਨੂੰ ਕੇਵਲ ਉਦੋਂ ਛੱਡੋ ਜਦੋਂ ਉਹ 'ਤੇ ਹਰੀ ਕਾਈ ਜੰਮਦੀ ਹੈ, ਭਾਵ ਬਰਸਾਤਾਂ ਦੇ ਹੁਮਸ ਦੇ ਦਿਨ, ਉਦੋਂ ਤਾਂਬੇ ਦੇ ਉੱਪਰ ਜ਼ਹਿਰ ਪੈਦਾ ਹੁੰਦੀ ਹੈ।
ਬਰਸਾਤਾਂ ਦੇ ਦਿਨਾਂ 'ਚ ਉਦੋਂ ਨਹੀਂ ਪੀਣਾ ਚਾਹੀਦਾ।
ਬਰਸਾਤਾਂ ਦੇ ਦਿਨਾਂ 'ਚ ਨਹੀਂ ਪੀਣਾ ਚਾਹੀਦਾ। ਨਹੀਂ, 12 ਮਹੀਨੇ 30 ਦਿਨ ਕਹਿੰਦੇ ਤਾਂਬੇ ਦਾ ਪਾਣੀ ਪੀਓ, ਪਰ ਜਦੋਂ ਤਾਂਬਾ ਹਰਾ ਹੋਣ ਲੱਗ ਜਾਂਦਾ ਨਾ, ਉਦੋਂ ਉਹ ਜ਼ਹਿਰ ਬਣਦੀ ਹੈ, ਉਦੋਂ ਛੱਡ ਦਿਓ। ਮਿੱਟੀ ਦੇ ਬਰਤਨਾਂ 'ਚ ਅਸੀਂ ਨਹੀਂ ਖਾਂਦੇ। ਹੁਣ ਆਪਾਂ ਵੇਖਦੇ ਹਾਂ ਸੋਨੇ ਦੀਆਂ ਕੰਧਾਂ ਨੇ, ਵੱਡੇ ਵੱਡੇ ਮਹਿਲ ਨੇ, ਘਰੇ ਕੱਪ, ਅਗਲਾ ਕਹਿੰਦਾ ਜੀ ਅਸੀਂ ਮਿੱਟੀ 'ਚ ਖਾਣ ਲੱਗ ਗਏ। ਕਿਉਂ ਖਾਣ ਲੱਗ ਗਏ ਜੀ? ਪੁਰਾਣੇ ਸੱਭਿਅਤਾ 'ਤੇ ਸਾਨੂੰ ਆਉਣਾ ਪਏਗਾ। ਮੈਂ ਇਹ ਕਹਿਣ 'ਤੇ ਗੁਰੇਜ਼ ਨਹੀਂ ਕਰਾਂਗਾ, ਕਣਕ ਸਾਡੀ ਫਸਲ ਹੀ ਨਹੀਂ।
ਫਸਲ ਨਹੀਂ ਹੈ ਸਾਡੀ?
ਨਹੀਂ ਜੀ,
ਕਿਹਨਾਂ ਦੀ ਹੈ?
ਕਣਕ ਬਾਹਰੋਂ ਆਈ ਹੈ ਜੀ। ਜਦੋਂ ਗੁਰੂ ਨਾਨਕ ਸਾਹਿਬ ਦਾ ਟਾਈਮ ਸੀ, ਕੋਦਰਾ ਚੱਲਿਆ ਕਰਦਾ ਜੀ, ਰਾਗੀ ਚੱਲਿਆ ਕਰਦੀ, ਇਹੋ ਜਿਹੇ ਅਨਾਜ ਸੀ।
ਬਾਹਰੋਂ ਕਿੱਧਰੋਂ? ਹੂੰ ਹੂੰ
ਹੁਣ ਅਸੀਂ ਸਿਸਟਮ ਕੀ ਰੱਖਦੇ ਹਾਂ ਸਰ, ਆਪਾਂ ਕਹਿੰਦੇ ਹਾਂ ਕਣਕ 'ਤੇ ਲੱਗੇ ਹੋਏ ਅਸੀਂ ਬਿਮਾਰ ਹਾਂ। ਘਰਾਂ ਦੇ ਵਿੱਚ ਕੀ ਹੁੰਦਾ, 3 ਮਹੀਨੇ ਪੱਕ ਗਈ ਮੱਕੀ ਦੀ ਰੋਟੀ, 3 ਮਹੀਨੇ ਪੱਕ ਗਈ ਬਾਜਰੇ ਦੀ ਰੋਟੀ, 3 ਮਹੀਨੇ ਪੱਕ ਗਈ ਜਵਾਰ ਦੀ ਰੋਟੀ, 3 ਮਹੀਨੇ ਲਾ ਲਓ ਕਣਕ ਦੀ ਰੋਟੀ, 4 ਤੀਆ 12।
ਹੂੰ ਹੂੰ ਕਣਕ ਦੀ ਰੋਟੀ। ਹੂੰ
ਸਾਡੀ ਖੁਰਾਕ 'ਚ ਬਦਲਾਅ ਆ ਗਿਆ ਸੀ, ਠੀਕ ਆ, ਪਰ ਸਾਡੇ 24 ਘੰਟੇ 12 ਮਹੀਨੇ 30 ਦਿਨ। ਪਹਿਲਾਂ ਵਾਲੇ ਬਜ਼ੁਰਗ ਕੀ ਕਰਦੇ, ਸਿਆਲ 'ਚ ਜਿੱਥੇ ਮੱਕੀ ਦੀ ਰੋਟੀ ਪੱਕਦੀ, ਨਾਲ ਖਿਚੜੀ ਬਣਦੀ, ਕਦੇ ਦਲੀਆ ਬਣ ਗਿਆ, ਹਾਂਜੀ, ਕਦੇ ਗੁੜ ਵਾਲੇ ਚੌਲ ਬਣ ਗਏ। ਅੱਜ ਬਹੁਤ ਕੁਝ ਬਦਲਿਆ। ਇਹ ਤਾਂ ਜੀ ਕਣਕ ਹੈ, ਕਣਕ ਮੇਰੇ ਸੁਣਨ 'ਚ ਆਇਆ, ਕਹਿੰਦੇ ਅੰਗਰੇਜ਼ਾਂ ਵੇਲੇ ਕੈਦੀਆਂ ਨੂੰ ਕਣਕ ਦੀ ਰੋਟੀ ਦਿੱਤੀ ਜਾਂਦੀ ਸੀ, ਤੇ ਇਹ ਸੂਰਾਂ ਦੀ ਖੁਰਾਕ ਸੀ, ਬੰਦਿਆਂ ਦੀ ਨਹੀਂ ਸੀ। ਪਸ਼ੂਆਂ ਦੀ ਖੁਰਾਕ ਤੋਂ ਇਨਸਾਨਾਂ 'ਚ ਆ ਗਈ।
ਇਨਸਾਨਾਂ ਹੀ ਚਾਹੀਦਾ।
ਬਿਲਕੁਲ ਜੀ, ਕਿਉਂਕਿ ਅੱਜ ਅਸੀਂ ਦਿਖਾਵੇ ਪਿੱਛੇ ਪਏ ਹੋਏ ਹਾਂ, ਅੰਦਰ ਕੀ ਖਾ ਰਹੇ ਹਾਂ, ਕੀ ਜਾ ਰਿਹਾ ਨਹੀਂ।
ਹੂੰ
ਸਾਡਾ ਪੰਜਾਬੀ ਦੀ ਇੱਕ ਕਹਾਵਤ ਆ, ਆਪਾਂ ਕਹਿੰਦੇ ਓਏ ਫਲਾਣਾ ਕੰਮ ਨਾ ਕਰ ਲਈ, ਅਗਲਾ ਕਹਿੰਦਾ ਮੈਂ ਕਰੂੰ ਦੇਖੀ ਜਾਊ। ਅਸੀਂ ਦੇਖੀ ਜਾਊ ਨੇ ਮਰਵਾਏ ਹੋਏ ਹਾਂ।
ਦੇਖੀ ਜਾਓ।
ਠੀਕ ਹੈ ਨਾ ਜੀ?
ਬਟ ਇਹੀ ਗੱਲ ਹੈ ਨਾ, ਜੇ ਆਪਾਂ ਗ੍ਰੀਨ ਰੈਵੋਲੂਸ਼ਨ ਦੀ ਗੱਲ ਕਰਦੇ ਹਾਂ ਤੇ ਉਸ ਟਾਈਮ ਤਾਂ ਹੈ ਹੀ ਨਹੀਂ, ਅੰਨ ਹੀ ਨਹੀਂ ਸੀ।
ਜੀ
ਜਨਸੰਖਿਆ ਦੇ ਹਿਸਾਬ ਨਾਲ ਪੂਰਾ ਨਹੀਂ ਹੋ ਪਾਉਂਦਾ ਸੀ, ਲੋਕਾਂ ਤੱਕ ਕੁਝ ਪਹੁੰਚ ਹੀ ਨਹੀਂ ਪਾਉਂਦਾ ਸੀ। ਇਸ ਲਈ ਅੰਨ ਜਿਹੜੀ ਆ ਕਣਕ ਨੂੰ ਇੰਨਾ ਜਿਹੜਾ ਹੈ ਉਹ ਮੈਂ ਕਹਿੰਦਾ ਕਣਕ ਨੂੰ ਜਿਹੜਾ ਇੰਟਰੋਡਿਊਸ ਵੀ ਕੀਤਾ ਗਿਆ ਤੇ ਇੰਨਾ ਉਹਨੂੰ ਪ੍ਰਮੋਟ ਵੀ ਕੀਤਾ ਗਿਆ ਵੀ ਲੋਕੀ ਭੁੱਖੇ ਨਾ ਮਰ ਜਾਣ ਕਿਤੇ।
ਜੀ ਜੀ। <laughs> ਵਾਹਿਗੁਰੂ, ਹਰ ਇੱਕ ਚੀਜ਼ ਦਾ ਬਿਜ਼ਨਸ ਹੈ।
ਹੁਣ ਚਾਹ ਕਿਹਨੇ ਪ੍ਰਮੋਟ ਕੀਤੀ ਸੀ? ਈਸਟ ਇੰਡੀਆ ਕੰਪਨੀ ਚਾਹ ਲੈ ਕੇ ਆਈ।
ਹੂੰ
ਪ੍ਰਮੋਟ ਪਤਾ ਜੀ ਕਿਵੇਂ ਹੋਈ?
ਹੂੰ
ਉਹਨਾਂ ਨੂੰ ਥੋੜ੍ਹੀ ਸੀ ਵੀ ਹਰ ਇੱਕ ਨੂੰ ਤੋੜ ਲੱਗਿਆ ਕਰੂ।
ਹੂੰ
ਉਹਨਾਂ ਨੇ ਕਿਹਾ ਜਿਹੜਾ ਚਾਹ ਦਾ ਕੱਪ ਪੀਊ, 2 ਲੱਡੂ ਫ੍ਰੀ ਦਿੱਤੇ ਜਾਣਗੇ। ਉਹ 2 ਲੱਡੂਆਂ ਦੇ ਚੱਕਰ 'ਚ ਅੱਜ ਬੱਚਾ ਬੱਚਾ ਚਾਹ ਦਾ ਸ਼ੌਕੀਨ ਹੈ।
ਚਾਹ ਸਹੀ ਨਹੀਂ ਹੈ?
ਹਾਂਜੀ, ਚਾਹ ਕੌਣ ਕਹਿੰਦਾ ਜੀ ਸਹੀ ਹੈ?
ਤੁਸੀਂ ਕਹਿੰਦੇ ਚਾਹ ਨਹੀਂ ਸਹੀ?
ਚਾਹ ਸਹੀ ਨਹੀਂ। ਤੁਸੀਂ ਚਾਹ ਬੰਦ ਕਰ ਲਓ
ਪੰਜਾਬ। ਹੂੰ। ਮੈਂ ਤਾਂ ਪੀਂਦਾ ਹੀ ਬਹੁਤ ਘੱਟ ਹਾਂ।
4 ਦਿਨ, ਘੱਟ ਨਹੀਂ ਜੀ, ਜ਼ਹਿਰ ਦੀ ਚੁਟਕੀ ਖਾ ਲਓ, ਕੜਛੀ ਭਰ ਕੇ ਖਾ ਲਓ, ਇੱਕ ਬਰਾਬਰ ਹੈ।
ਹੂੰ।
ਤੁਸੀਂ ਚਾਹ ਛੱਡ ਕੇ ਦੇਖੋ, ਚੀਨੀ ਛੱਡ ਕੇ ਦੇਖੋ। ਮੇਰਾ ਰੂਲ ਹੈ, ਮੈਂ ਬਿਲਕੁਲ ਮਿੱਠਾ ਬੰਦ ਕੀਤਾ ਹੋਇਆ, ਚਾਹ ਬੰਦ ਕੀਤੀ ਹੋਈ ਹੈ, ਆਨੰਦ ਲੈ ਰਿਹਾ। 1 ਕਿੱਲੋ ਚੀਨੀ ਚਿਖਾ 'ਤੇ ਪਏ ਬੰਦੇ ਨੂੰ ਸਾੜ ਦਿੰਦੀ ਹੈ ਸਰ। ਆਪਣੇ ਅੰਦਰ ਕਿੰਨੇ ਕੁਇੰਟਲਾਂ ਦੇ ਕੁਇੰਟਲ ਜਾ ਰਹੇ ਨੇ, ਖਿਆਲ ਕਰੋ।
ਚਾਹ ਕਿਵੇਂ ਖਤਰਨਾਕ ਹੈ?
ਚਾਹ ਖਤਰਨਾਕ ਇਹ ਹੈ ਜੇ, ਦੇਖੋ ਜਿਹੜੇ ਵਧੀਆ ਬ੍ਰਾਂਡ ਨੇ, ਚਾਹ ਸਾਡੀ ਬਾਡੀ ਨੂੰ ਅਲਕਲਾਈਨ ਕਰਦੀ ਹੈ, ਮੈਂ ਮੰਨਦਾ। ਚਾਹ ਇੱਕ ਹਰਬ ਹੈ, ਜੜੀ ਬੂਟੀ ਹੈ, ਜਿਹਦਾ ਦੁੱਧ ਨਾਲ ਕੋਈ ਕੰਬੀਨੇਸ਼ਨ ਹੀ ਨਹੀਂ। ਤੁਸੀਂ ਬਾਹਰ ਚਲੇ ਜਾਓ, ਹਰ ਕੋਈ ਕੀ ਪਊ? Black tea.
Black tea.
ਅਸੀਂ ਦੁੱਧ ਪਾ ਕੇ ਪੀਂਦੇ ਹਾਂ। ਤੁਸੀਂ ਕਿਸੇ ਚੰਗੇ ਹੋਟਲ 'ਚ ਚਲੇ ਜਾਓ, ਉੱਥੇ ਚਾਹ ਸਰਵ ਕਰਨਗੇ ਆਪਾਂ ਨੂੰ, ਬਲੈਕ ਟੀ, ਸ਼ੂਗਰ ਦੀਆਂ ਨਾਲ ਪਾਊਚ ਅਤੇ ਨਾਲ ਦੁੱਧ ਦਾ ਪਾਊਚ।
ਹੂੰ।
ਠੀਕ ਹੈ ਜੀ। ਜਿਹੜੇ ਐਜੂਕੇਟਡ ਇਨਸਾਨ ਨੇ ਉਹ ਚੱਕ ਕੇ ਕੱਪ ਪੀਣ ਲੱਗ ਜਾਣਗੇ। ਆਪਣੇ ਵਰਗਾ ਜਿਹੜਾ ਮੇਰੇ ਵਰਗਾ ਅੱਧ ਪੜ੍ਹਿਆ ਲਿਖਿਆ ਜਿਹਾ, ਉਹ ਪਹਿਲਾਂ ਤਾਂ 5-6 ਪਾਊਚ ਖੋਲੂ ਖੰਡ ਦੇ, ਸ਼ੂਗਰ ਦੇ, ਦੇ ਕੱਪ 'ਚ, ਲੈ ਕੱਪ 'ਚ, ਫਿਰ ਸਾਰਾ ਸੁੱਕਾ ਦੁੱਧ ਉਹ ਐ ਨਹੀਂ ਦੇਖਦਾ ਵੀ ਕਿੰਨੇ ਕੁ ਨਾਲ ਇਹ ਚਾਹ ਹੋਊ, ਫਿਰ ਉਹ ਪਾ ਕੇ ਲੱਗ ਜਾਂਦਾ ਘੋਲਣ, ਉਹਦਾ ਗਡਾਣਾ ਬਣਾ ਕੇ ਫੇਰ ਪੀਂਦਾ।
ਸ਼ੂਗਰ।
ਫਿਰ ਲੋਕ ਦੇਖ ਕੇ ਹੱਸਦੇ ਨੇ ਉੱਧਰਲੇ ਵੀ ਆਹ ਨੇ ਬੰਦੇ।
ਹੂੰ
ਇਹ ਸਾਡਾ ਭੋਲਾ ਪੰਜਾਬ ਹੈ ਸਰ, ਇੱਥੇ ਚਾਹੇ ਗੰਜੇ ਨੂੰ ਕੰਘੀਆਂ ਵੇਚੀ ਚੱਲੋ, ਕੋਈ ਫਰਕ ਨਹੀਂ ਪੈਂਦਾ। ਪਰ ਮੇਰੀ ਬੇਨਤੀ ਇਹੋ ਹੀ ਆ ਵੀ ਬਚ ਜਾਓ, ਪੁਰਾਣੀਆਂ ਖੁਰਾਕਾਂ 'ਤੇ ਆ ਜਾਓ।
ਹੂੰ।
ਜਿਹੜਾ ਇਨਸਾਨ ਨੰਗੇ ਪੈਰੀ ਚੱਲਦਾ, ਉਹਨੂੰ ਛੇਤੀ ਛੇਤੀ ਕੋਈ ਰੋਗ ਨਹੀਂ ਚਿੰਬੜਦਾ। ਥੈਰੇਪੀਆਂ ਵੀ ਆ ਗਈਆਂ ਹੁਣ ਤਾਂ, ਜੇ ਕਿਸੇ ਜੇ ਬਿਲਕੁਲ ਜੀ,
ਥੈਰੇਪੀ ਹੋਣ ਲੱਗ ਗਈ ਮਿੱਟੀ ਤੇ ਤੁਰਨ ਦੀ। ਹੂੰ
ਮਿੱਟੀ 'ਤੇ ਚੱਲਣ ਦੀ ਥੈਰੇਪੀ। ਤੁਸੀਂ ਤਿੱਬਤ ਵੱਲ ਜਾਓ, ਉੱਥੇ ਸਾਰੇ ਤਰ੍ਹਾਂ ਦੀ ਮਿੱਟੀ ਦਾ ਘੋਲ ਬਣਾ ਕੇ ਜੇ ਕਿਸੇ ਨੂੰ ਸਕਿਨ ਪ੍ਰੋਬਲਮ ਹੈ, ਉਹਦੇ ਵਿੱਚ ਡੁਬੋ ਕੇ ਇਨਸਾਨ 'ਤੇ ਉੱਪਰ ਲੇਪ ਕਰਕੇ ਬਿਠਾਇਆ ਜਾਂਦਾ।
ਹੂੰ
ਜਦੋਂ ਮਿੱਟੀ ਸੁੱਕ ਜਾਂਦੀ ਹੈ, ਫੇਰ ਪਾਪੜ ਉਤਾਰ ਕੇ ਦੁਬਾਰਾ ਫੇਰ ਉਹਦੇ ਵਿੱਚ ਥੈਰੇਪੀ ਕਰਾਈ ਜਾਂਦੀ ਹੈ।
ਹੂੰ। ਫੇਸ ਵਾਸ਼ ਬਣਨ ਲੱਗ ਗਏ ਬੜੇ।
ਹੁਣ ਆਪਾਂ ਬਿਲਕੁਲ ਜੀ,
ਹਾਂ, ਅਸੀਂ ਆਪਣੇ ਆਪ ਨੂੰ ਚਲੋ ਮਿੱਟੀ ਤੋਂ ਦੂਰ ਰੱਖਦੇ ਹਾਂ, ਬਟ ਉਹਦੇ ਫੇਸ ਵਾਸ਼ ਬਣਨ ਲੱਗ ਗਏ। ਮੈਂ ਪਿੱਛੇ ਦੇਖਿਆ ਹੀ, ਬੜਾ ਵੱਡਾ ਬ੍ਰਾਂਡ ਸੀਗਾ ਇੱਕ।
ਬਿਲਕੁਲ ਜੀ।
ਹੂੰ
ਸਰ, ਅੱਜ ਦੁਨੀਆ 'ਤੇ ਆ ਕੀ ਨਹੀਂ ਰਿਹਾ,
ਹੂੰ।
ਆ ਕੀ ਨਹੀਂ ਰਿਹਾ।
ਹੁਣ ਅਸੀਂ ਦੇਖੋ ਆਪਾਂ ਬੈਠੇ ਹਾਂ, ਮੈਂ ਖੁਰਾਕ ਦੀ ਗੱਲ ਕਰਾਂ, ਅੱਜ ਦੇ ਨੌਜਵਾਨ ਚਿੰਗਮ ਦੇ ਸ਼ੌਕੀਨ ਨੇ।
ਐਕਟਿਵ ਰੱਖਦੀ ਹੈ।
ਹਾਂ, ਨਹੀਂ ਐਕਟਿਵ ਤੇ ਰੱਖਦੇ ਆ, ਮੈਂ ਮੰਨਦਾ। ਉਹ ਇੱਕ ਤਰ੍ਹਾਂ ਦਾ ਪਲਾਸਟਿਕ ਹੈ ਜਿਹਤੋਂ ਟਾਇਰ ਬਣਦੇ ਨੇ, ਜਿਹਤੋਂ ਚੱਪਲਾਂ ਬਣਦੀਆਂ ਨੇ, ਉਹ ਪਲਾਸਟਿਕ ਹੈ। ਉਹਦੇ ਵਿੱਚ ਕੇਵਲ ਸਿਰਫ ਮਿੱਠਾ ਪਾਇਆ ਜਾਂਦਾ। ਜਦੋਂ ਉਹਨੂੰ ਚੱਬਦਾ ਨਾ ਇਨਸਾਨ।
ਨਹੀਂ, ਤੁਸੀਂ ਕੀ ਕਿਹਾ, ਕੀ ਬਣਦਾ? ਟਾਇਰ ਬਣਦਾ?
ਟਾਇਰ ਬਣਦੇ ਨੇ ਸਰ ਉਸੇ ਪਲਾਸਟਿਕ ਤੋਂ, ਰਬੜ ਤੋਂ, ਉਹੀ ਰਬੜ ਲਾ ਲਓ।
ਉਹ ਤਾਂ ਰਬੜ ਤੋਂ ਬਣਦੇ ਆ। ਤੇ ਰਬੜ ਵੀ ਤਾਂ ਕਿੱਥੋਂ ਨਿਕਲਿਆ? ਪੇੜਾਂ ਤੋਂ ਹੀ ਨਿਕਲਿਆ, ਦਰਖਤਾਂ ਤੋਂ ਹੀ ਨਿਕਲਿਆ।
ਪੇੜਾਂ ਤੋਂ ਤਾਂ ਨਿਕਲਿਆ ਜੀ, ਪਰ ਸਾਡੀ ਬੋਡੀ ਐਕਸੈਪਟ ਨਹੀਂ ਨਾ ਕਰਦੀ। ਜਿਹੜੇ ਪਲਾਸਟਿਕ ਦੇ ਮਾਈਕਰੋ ਨੇ, ਜਿਉਂ-ਜਿਉਂ ਇਨਸਾਨ ਚਿੰਗਮ ਚੱਬਦਾ ਅੰਦਰ ਜਾਂਦੇ ਨੇ, ਉਹਨਾਂ ਦਾ ਕੈਂਸਰ ਰੂਪ ਹੋ ਕੇ ਫਿਰ ਬਾਹਰ ਨਿਕਲਦਾ।
ਤੁਸੀਂ ਕਹਿ ਰਹੇ ਹੋ ਰਬੜ ਤੋਂ ਬਣਦਾ?
ਬਿਲਕੁਲ ਜੀ।
ਪੱਕੀ ਗੱਲ ਕਹਿ ਰਹੇ ਹੋ?
ਸਰ ਹੱਦ ਹੋ ਗਈ, ਕਮਾਲ ਦੀ ਗੱਲ ਹੈ ਜੀ।
ਚੈੱਕ ਕਰ ਲੈਂਦੇ।
ਚੈੱਕ ਕਰ ਲਓ ਜੀ। ਲਿਖਣ ਦਾ ਬੜਾ ਕੁਛ ਹੈ, ਪਰ ਜਿਹੜੀ ਚੀਜ਼ ਜਿਵੇਂ ਬਣਦੀ ਹੈ। ਹੁਣ ਐਨਰਜੀ ਡਰਿੰਕ ਨੇ ਜੀ, ਉੱਪਰ ਰੈੱਡ ਟੈਗ ਲਾਇਆ, ਲਿਖਿਆ ਵੀ ਇਹ 'ਚ ਕੈਫੀਨ ਹੈ, ਪਰ ਸਾਡੇ ਨੌਜਵਾਨਾਂ ਨੂੰ ਚਾਟ ਤੇ ਲਾਤਾ। ਨਿੰਬੂ ਪਾਣੀ ਸਾਡਿਆਂ ਨੂੰ ਚੰਗਾ ਨਹੀਂ ਲੱਗਦਾ, ਬਾਜ਼ਾਰੋਂ ਖਰੀਦ ਕੇ ਉਹ ਕੈਮੀਕਲ ਪੀਣਾ ਸਾਨੂੰ ਟੇਸਟੀ ਲੱਗਦਾ।
ਵੈਕਸ ਇਨਕਲੂਡ ਹੁੰਦੀ ਹੈ ਇਹਦੇ 'ਚ।
ਠੀਕ ਹੈ ਨਾ ਜੀ?
ਇੱਕ ਇਨਗਰੀਡੀਐਂਟ ਹੈ, ਪ੍ਰੋਪਰਲੀ ਉਹਦੇ ਤੋਂ ਨਹੀਂ ਬਣਦਾ, ਵੈਕਸ ਇਨਕਲੂਡ।
ਸਰ ਮੇਰੀ ਬੇਨਤੀ ਹੈ, ਕੋਈ ਚੰਗਾ ਬ੍ਰਾਂਡ ਹੈ ਉਹ ਸਹੀ ਚੱਲ ਸਕਦਾ, ਪਰ ਜਿਹਨੇ ਰੁਪਈਆ ਕਮਾਉਣਾ ਹੈ, ਕੁਛ ਆਲੇ ਦੁਆਲੇ ਨਹੀਂ ਦੇਖਣਾ, ਉਹ ਕੂੜਾ ਹੀ ਵੇਚੂਗਾ। ਠੀਕ ਹੈ ਨਾ ਜੀ? ਹੁਣ ਮੇਰੇ ਕੋਸ਼ਿਸ਼ ਆ ਵੀ ਆਪਾਂ ਕਿਸੇ ਨੂੰ ਕੁਛ ਚੰਗਾ ਦਈਏ। ਇੱਕ ਬਰਾਬਰ ਬੈਠਾ, ਤੁਸੀਂ ਇੱਕ ਚੀਜ਼ ਲਾ ਲਓ, ਇੱਕ ਤੇ ਇਨਸਾਨ ਤੁਹਾਨੂੰ ਆਟਾ ਦੇ ਰਿਹਾ 55 ਰੁਪਏ ਕਿਲੋ, ਇੱਕ ਤੁਹਾਨੂੰ ਉਹੀ ਆਟਾ 10 ਰੁਪਏ ਕਿਲੋ ਦੇ ਰਿਹਾ। ਕਿਉਂ ਦੇ ਰਿਹਾ? ਕਾਰਨ ਹੁੰਦਾ ਜੀ ਹਰ ਇੱਕ ਗੱਲ 'ਚ। ਮੈਂ ਬੇਨਤੀ ਕਰ ਰਿਹਾ ਸੀ, ਦੇਖੋ ਆਪਣੀ ਗੱਲ ਚੱਲ।